ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ on air. ਵੱਡੀ ਖਬਰ ਆ ਰਹੀ ਹੈ ਕਪੂਰਥਲਾ ਦੇ ਇਲਾਕੇ ਲੋਹੀਆਂ ਖਾਸ ਤੋਂ, ਜਿੱਥੇ ਪੰਜਾਹ ਤੋਂ ਵੀ ਵੱਧ ਬਦਮਾਸ਼ਾਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਘਰ ਦੇ ਲੋਕਾਂ ਦੇ ਉੱਤੇ ਹਮਲਾ ਕਰ ਦਿੱਤਾ ਹੈ। ਜਾਨਲੇਵਾ ਹਮਲਾ ਹੈ। ਤੇਜ਼ਧਾਰ ਹਥਿਆਰ ਲੈ ਕੇ ਇਹ ਜੋ ਬਦਮਾਸ਼ ਨੇ ਇਸ ਘਰ ਦੇ ਵਿੱਚ ਦਾਖਲ ਹੋਏ ਨੇ ਤੇ ਘਰ ਦਾ ਜੋ ਮਾਲਿਕ ਹੈ ਬਲਵਿੰਦਰ ਸਿੰਘ ਤੇ ਉਸ ਦੀ ਧਰਮਪਤਨੀ ਕਸ਼ਮੀਰ ਕੌਰ ਦੇ ਉੱਤੇ ਵਾਰ ਕੀਤੇ ਨੇ, ਬੁਰੇ ਤਰੀਕੇ ਦੇ ਨਾਲ ਜ਼ਖਮੀ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਬਲਵਿੰਦਰ ਸਿੰਘ ਦੀ ਹਾਲਤ ਬੇਹੱਦ ਨਾਜ਼ੁਕ ਹੈ ਔਰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਔਰ ਘਰ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਬੁਰੇ ਤਰੀਕੇ ਦੇ ਨਾਲ ਭੰਨਤੋੜ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਜ਼ਮੀਨ ਦਾ ਕੋਈ ਪੁਰਾਣਾ ਰੌਲਾ ਹੈ ਜੋ ਕਿ ਚੱਲਿਆ ਆ ਰਿਹਾ ਹੈ ਇਸ ਪਰਿਵਾਰ ਦਾ, ਔਰ ਉਸੇ ਮਾਮਲੇ ਨੂੰ ਲੈ ਕੇ ਨਾ ਬਦਮਾਸ਼ਾਂ ਵੱਲੋਂ ਇਹ ਹਮਲਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕੁਝ ਪੈਸੇ, ਕੁਝ ਗਹਿਣੇ ਲੈ ਕੇ ਵੀ ਇਹ ਬਦਮਾਸ਼ ਫਰਾਰ ਹੋ ਗਏ ਨੇ। ਇਸ ਤੋਂ ਇਲਾਵਾ ਜੋ ਪ੍ਰਾਪਰਟੀ ਦੇ ਦਸਤਾਵੇਜ਼ ਘਰੇ ਪਏ ਸੀ ਉਹਨਾਂ ਨੂੰ ਵੀ ਇਹ ਬਦਮਾਸ਼ ਲੈ ਕੇ ਫਰਾਰ ਹੋ ਗਏ ਨੇ। ਇੰਨਾ ਹੀ ਨਹੀਂ, ਇਸ ਪੂਰੇ ਘਟਨਾਕ੍ਰਮ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਔਰ ਸੀਸੀਟੀਵੀ ਦੇ ਵਿੱਚ ਦੇਖਿਆ ਜਾ ਸਕਦਾ ਹੈ ਇੱਕ ਤੋਂ ਬਾਅਦ ਇੱਕ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਬਦਮਾਸ਼ ਇੱਕ ਟੋਲੀ ਬਣਾ ਕੇ ਪਿੰਡ ਦੇ ਵਿੱਚ ਦਾਖਲ ਹੋਏ ਨੇ ਔਰ ਇਸ ਘਰ ਦੇ ਉੱਤੇ, ਇਸ ਪਰਿਵਾਰ ਦੇ ਉੱਤੇ ਹਮਲਾ ਕਰ ਦਿੱਤਾ ਹੈ। ਤਸਵੀਰਾਂ ਪਰਿਵਾਰ ਦੇ ਉੱਤੇ ਹਮਲੇ ਤੋਂ ਬਾਅਦ ਜੋ ਸਾਹਮਣੇ ਆਈਆਂ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਸਕਰੀਨ ਤੇ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਦੀਵਾਰਾਂ ਭੰਨੀਆਂ ਗਈਆਂ ਨੇ, ਸਮਾਨ ਪੂਰਾ ਖਿਲਾਰ ਦਿੱਤਾ ਗਿਆ ਹੈ, ਰਸੋਈ ਦੇ ਵਿੱਚ ਵੀ ਦਾਖਲ ਹੋਏ ਨੇ ਤੇ ਭੰਨਤੋੜ ਬੁਰੇ ਤਰੀਕੇ ਦੇ ਨਾਲ ਕੀਤੀ ਗਈ ਹੈ, ਸਮਾਨ ਤੋੜ ਦਿੱਤਾ ਗਿਆ ਹੈ ਔਰ ਤੇਜ਼ਧਾਰ ਹਥਿਆਰਾਂ ਦੇ ਨਾਲ ਜੋ ਹਮਲਾ ਕੀਤਾ ਸੀ ਉਹਨਾਂ ਵਿੱਚੋਂ ਕੁਝ ਹਥਿਆਰ ਜੋ ਨੇ ਉਹ ਜ਼ਮੀਨ ਤੇ ਹੀ ਛੱਡ ਕੇ ਉਹ ਜੋ ਬਦਮਾਸ਼ ਨੇ ਉਹ ਫਰਾਰ ਹੋ ਗਏ ਨੇ। ਫਿਲਹਾਲ ਪੁਲਿਸ ਨੇ ਪੂਰਾ ਮਾਮਲਾ ਦਰਜ ਕਰ ਲਿਆ ਹੈ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਸਾਡੇ ਸਹਿਯੋਗੀ ਦੇ ਨਾਲ, ਪਰ ਉਸ ਤੋਂ ਪਹਿਲਾਂ ਅਸੀਂ ਇੱਕ ਵਾਰ ਤੁਹਾਨੂੰ ਇਹ ਪੂਰਾ ਮਾਮਲਾ ਦੱਸ ਦਿੰਦੇ ਹਾਂ ਕਿ ਇਹ ਮਾਮਲਾ ਕੀ ਹੈ। ਦੱਸਿਆ ਜਾ ਰਿਹਾ ਹੈ ਕਿ ਤੇਜ਼ਧਾਰ ਹਥਿਆਰ ਲੈ ਕੇ ਇਹ ਜੋ ਪੰਜਾਹ ਤੋਂ ਵੀ ਵੱਧ ਬਦਮਾਸ਼ ਨੇ ਉਹ ਇੱਕ ਘਰ ਦੇ ਵਿੱਚ ਦਾਖਲ ਹੋਏ ਨੇ ਔਰ ਉਸ ਤੋਂ ਬਾਅਦ ਬੁਰੇ ਤਰੀਕੇ ਦੇ ਨਾਲ ਹਮਲਾ ਕਰ ਦਿੱਤਾ ਹੈ ਘਰ ਦੇ ਲੋਕਾਂ ਦੇ ਉੱਤੇ, ਜਿਨ੍ਹਾਂ ਵਿੱਚੋਂ ਘਰ ਦਾ ਜੋ ਮਾਲਿਕ ਸੀ ਉਹ ਜ਼ਖਮੀ ਹੋ ਗਿਆ ਹੈ ਔਰ ਉਸ ਨੂੰ ਚੰਡੀਗੜ੍ਹ ਹੁਣ ਰੈਫਰ ਕਰ ਦਿੱਤਾ ਗਿਆ ਹੈ ਕਿਉਂਕਿ ਹਾਲਤ ਉਸਦੀ ਬੇਹੱਦ ਖਰਾਬ ਸੀ। ਸਾਡੇ ਸਹਿਯੋਗੀ ਕਪੂਰਥਲਾ ਤੋਂ ਨਿਰਮਲ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਨਿਰਮਲ, ਇਹ ਜੋ ਮਾਮਲਾ ਸਾਹਮਣੇ ਆਇਆ ਲੋਹੀਆਂ ਖਾਸ ਦਾ ਇੱਕ ਘਰ ਦੇ ਉੱਤੇ ਹਮਲਾ ਕੀਤਾ ਗਿਆ ਹੈ ਕੁਝ ਲੋਕਾਂ ਵੱਲੋਂ, ਦੱਸਿਆ ਜਾ ਰਿਹਾ ਹੈ ਪੰਜਾਹ ਤੋਂ ਵੀ ਵੱਧ ਬਦਮਾਸ਼ ਸੀ। ਆਖਿਰ ਇਹ ਪੂਰਾ ਮਾਮਲਾ ਕੀ ਹੈ, ਰੌਲਾ ਕੀ ਚੱਲ ਰਿਹਾ ਸੀ ਜਿਸ ਦੇ ਚਲਦੇ ਇਹ ਪੂਰਾ ਹਮਲਾ ਹੋਇਆ ਹੈ?
ਇਹ ਮੈਡਮ ਜੀ ਜਿਹੜਾ ਲੋਹੀਆਂ ਖਾਸ ਦੇ ਪਿਪਲੀ ਰਾਤ ਅੱਠ ਵਜੇ ਦਾ ਚਾਲੀ ਤੋਂ ਪੰਜਾਹ ਦੇ ਕਰੀਬ ਜਿਹੜੇ ਸੀਗੇ ਬੰਦੇ, ਇਹ ਉਹਨਾਂ ਦੇ ਘਰੇ ਦੇ ਜਾ ਕੇ ਉਹਨਾਂ ਦੇ ਉੱਤੇ ਹਮਲਾ ਕੀਤਾ ਜੀ।
ਹਮਲਾ ਆਖਿਰ ਕਿਉਂ ਕੀਤਾ ਹੈ ਨਿਰਮਲ, ਕੁਝ ਇਸ ਬਾਰੇ ਜਾਣਕਾਰੀ ਮਿਲ ਸਕੀ ਹੈ?
ਇਸ ਬਾਰੇ ਕੁਝ ਥੋੜੀ ਥੋੜੀ ਜਾਣਕਾਰੀ ਜਿਹੜੀ ਸੂਤਰਾਂ ਤੋਂ ਪਤਾ ਲੱਗਾ ਕਿ ਇਹਨਾਂ ਦਾ ਕੋਈ ਜ਼ਮੀਨੀ ਜਿਹੜਾ ਹੈਗਾ ਝਗੜਾ ਸੀ, ਉਹਦੇ ਕਰਕੇ ਇਹ ਜਿਹੜਾ ਹਮਲਾ ਹੋਇਆ ਹੈ।
ਨਿਰਮਲ, ਇਹ ਕਿੰਨਾ ਕੁ ਪੁਰਾਣਾ ਇਹ ਰੌਲਾ ਚੱਲ ਰਿਹਾ ਸੀ ਜ਼ਮੀਨ ਦਾ ਜਿਸ ਦੇ ਚੱਲਦਿਆਂ, ਕਿਉਂਕਿ ਚਾਲੀ ਤੋਂ ਪੰਜਾਹ ਦੇ ਵਿਚਾਲੇ ਜੋ ਬਦਮਾਸ਼ ਨੇ ਉਹ ਘਰ ਦੇ ਉੱਤੇ ਹਮਲਾ ਉਹਨਾਂ ਨੇ ਕੀਤਾ ਹੈ?
ਇਹ ਜੀ ਮੈਡਮ ਜੀ ਤਕਰੀਬਨ ਜਿਹੜਾ ਸੂਤਰਾਂ ਮੁਤਾਬਕ ਪੰਜ ਸੌ ਛੇ ਮਹੀਨੇ ਪਹਿਲਾਂ ਦਾ ਜਿਹੜਾ ਹੈਗਾ ਵਾਕਿਆ ਹੈਗਾ, ਸਾਡੇ ਸੁਣਨ ਮੁਤਾਬਕ ਜਿਹੜਾ ਆਇਆ ਹੈ ਜੀ।
ਨਿਰਮਲ, ਇੱਕ ਹੋਰ ਜਾਣਕਾਰੀ ਦੱਸਿਆ ਜਾ ਰਿਹਾ ਹੈ ਜੋ ਘਰ ਦਾ ਮਾਲਿਕ ਹੈ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਚੰਡੀਗੜ੍ਹ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਹੈ। ਹਾਲਤ ਫਿਲਹਾਲ ਕਿਹੋ ਜਿਹੀ ਹੈ?
ਹਾਲਤ ਉਹਨਾਂ ਦੀ ਹਲੇ ਨਾਜ਼ੁਕ ਹੈ। ਜਿਹੜੀ ਹੈਗੀ ਲੇਡੀਜ਼, ਉਹਨਾਂ ਨੂੰ ਹਸਪੀਟਲ ਜਿਹੜੇ ਲੋਹੀਆਂ ਦੇ ਵਿੱਚ ਦਾਖਲ ਕੀਤਾ ਗਿਆ ਸੀ। ਉਸ ਤੋਂ ਬਾਅਦ ਕੋਈ ਜਾਣਕਾਰੀ ਜਿਹੜੀ ਹੈਗੀ ਸਾਡੇ ਸਾਹਮਣੇ ਨਹੀਂ ਆਈ, ਵਾਰ-ਵਾਰ ਉਹਨਾਂ ਨਾਲ ਸੰਪਰਕ ਕੀਤਾ ਗਿਆ, ਕੁਝ ਪਤਾ ਨਹੀਂ ਲੱਗ ਸਕਿਆ ਜੀ।
ਬਹੁਤ ਬਹੁਤ ਸ਼ੁਕਰੀਆ ਨਿਰਮਲ ਇਸ ਤਮਾਮ ਜਾਣਕਾਰੀ ਲਈ। ਸੋ ਦੱਸ ਦਈਏ, ਜਿਵੇਂ ਕਿ ਸਾਡੇ ਸਹਿਯੋਗੀ ਨੇ ਦੱਸਿਆ ਕਿ ਪੰਜ ਤੋਂ ਛੇ ਮਹੀਨੇ ਪੁਰਾਣਾ ਇਹ ਰੌਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦੇ ਇਸ ਘਰ ਦੇ ਉੱਤੇ ਹਮਲਾ ਕੀਤਾ ਗਿਆ। ਕਿਸ ਨੇ ਇਹ ਹਮਲਾ ਕਰਵਾਇਆ, ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਸੀਸੀਟੀਵੀ ਜੋ ਫੁਟੇਜ ਹੈ ਉਹ ਵੀ ਪੁਲਿਸ ਦੇ ਹੱਥ ਲੱਗੀ ਹੈ। ਪੁਲਿਸ ਨੇ ਉਹ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ ਤੇ ਉਸ ਦੇ ਬਿਨਾਂ ਤੇ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਕੌਣ ਬਦਮਾਸ਼ ਸੀ, ਕਿਉਂਕਿ ਮੋਟਰਸਾਈਕਲਾਂ ਇੱਕ ਤੋਂ ਬਾਅਦ ਇੱਕ ਕਈ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਬਦਮਾਸ਼ ਪਿੰਡ ਦੇ ਵਿੱਚ ਦਾਖਲ ਹੁੰਦੇ ਨੇ ਤੇ ਫਿਰ ਘਰ ਦੇ ਬਾਹਰ ਭੰਨਤੋੜ ਕਰਦੇ ਨੇ, ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਘਰ ਦੇ ਲੋਕਾਂ ਤੇ ਹਮਲਾ ਕਰ ਦਿੰਦੇ ਨੇ।
ਤੁਹਾਡਾ ਜੀ?
ਕਸ਼ਮੀਰ ਕੌਰ।
ਕਿਹੜਾ ਪਿੰਡ ਆ?
ਚੱਕ ਪਿੱਪਲੀ, ਪਿੱਪਲੀ ਕੀ ਚੱਕ ਪਿੱਪਲੀ।
ਹਾਂ, ਤੇ ਕੀ ਮਾਮਲਾ ਹੈ ਲੜਾਈ ਦਾ ਜਿਹੜਾ, ਕਿੱਦਾਂ ਲੜਾਈ ਹੋਈ?
ਕੋਈ ਪਤਾ ਨਹੀਂ ਭਾਜੀ ਲੜਾਈ ਦੇ ਮਾਮਲੇ ਦਾ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਤੇ ਰੋਟੀ ਖਾਣ ਲੱਗੇ ਸੀ, ਉਹਨਾਂ ਦਾ ਸੌ ਡੇਢ ਸੌ ਮੋਟਰਸਾਈਕਲ ਆਇਆ, ਉਹ ਆਉਂਦੇ ਹੀ ਕਵੱਟੇ ਹੀ ਇੱਟਾਂ ਮਾਰਨ ਲੱਗ ਪਏ, ਸਾਡੇ ਬਹਿ ਪਈਆਂ ਸੀ। ਮੁੜ ਕੇ ਉਹ ਦਾਤਰਾਂ ਨਾਲ ਵੱਢਣ ਲੱਗ ਪਏ, ਅੰਦਰ ਭੱਜ ਕੇ ਮੇਰੇ ਮਗਰ ਵੜ ਗਏ ਤਿੰਨ ਚਾਰ ਬੰਦੇ। ਮੈਂ ਮਿੰਨਤਾਂ ਕਰ ਕਰ ਛੁੱਟੀ, ਉਹਨਾਂ ਨੇ ਦਾਤਰ ਦੂਤਰ ਮੇਰੇ ਮਾਰੇ, ਮੈਂ ਭੱਜ ਕੇ ਰਸੋਈ 'ਚ ਵੜ ਗਈ। ਰਸੋਈ 'ਚ ਦਾਤਰ ਮੇਰੇ ਮਾਰ ਕੇ ਤੇ ਕਹਿੰਦਾ ਤੇਰੇ ਗੋਲੀ ਮਾਰ ਦੂੰ ਮਾਤਾ, ਭੱਜ ਜਾਣੀ ਤੇ ਇੱਥੋਂ। ਮੈਂ ਭੱਜ ਕੇ ਬਾਹਰ ਹੋ ਗਈ ਹਾਂ, ਕੰਨਾਂ ਦੇ ਵਾਲ ਮੇਰੇ ਧੂਹ ਕੇ ਲੈ ਗਏ ਲਾਹ ਕੇ ਤੇ ਘਰ ਵਾਲੇ ਮੇਰੇ ਨੂੰ ਮਾਰ ਮਾਰ ਦਾਤਰ ਵੱਢ ਕੇ ਐਨ ਟਰੈਕਟਰ ਵੀ ਲੈ ਗਏ ਚੱਕ ਕੇ ਤੇ ਬੁਲਟ ਮੋਟਰਸਾਈਕਲ ਵੀ ਲੈ ਗਏ ਚੱਕ ਕੇ ਤੇ ਸਾਰਾ ਕੁਝ ਚੱਕ ਲਗਾਏ। ਘਰ ਵਾਲਾ ਮੇਰੇ ਨੂੰ ਐਨ ਚੰਗੀ ਤਰ੍ਹਾਂ ਮਾਰ ਗਏ। ਮੇਰਾ ਟਰੈਕਟਰ ਦੇ ਨਾਲ ਹੀ ਮੇਰੇ ਦਿਓਰ ਦਾ ਵੀ ਘਰ ਢਾਹ ਗਏ, ਮੇਰੇ ਦੂਜੇ ਦਿਓਰ ਦਾ ਵੀ ਢਾਹ ਗਏ। ਟਰੈਕਟਰ ਸਾਡੇ ਨਾਲ ਹੀ ਮਾਰ ਮਾਰ ਕੇ ਸਾਡੇ ਸਾਰੀਆਂ ਚੀਜ਼ਾਂ ਭੰਨ ਦਿੱਤੀਆਂ, ਕਿਰਪਾਨਾਂ ਮਾਰ
ਕੋਈ ਲੁੱਟ ਖੋਹ?
ਲੁੱਟ ਖੋਹ, ਜਿੰਨਾ ਸੋਨਾ ਸੀ, ਪੈਲੀ ਦੇ ਕਾਗਜ਼ ਪੱਤਰ ਸੀ, ਸਾਰਾ ਕੁਛ ਲੈ ਗਏ, ਕੁਛ ਨਹੀਂ ਛੱਡਿਆ ਉਹਨਾਂ ਨੇ। ਹਾਂ, ਕੋਈ ਚੀਜ਼ ਨਹੀਂ ਛੱਡੀ ਉਹਨਾਂ ਨੇ। ਕਾਗਜ਼, ਬਟੂਏ, ਪਰਸ ਵੀ ਸਾਰਾ ਕੁਝ ਫੋਲ ਫੋਲ ਕੇ ਸਾਰਾ ਕੁਝ ਲੈ ਗਏ ਚੱਕ ਕੇ।
ਪੁਲਿਸ ਨੂੰ ਰਿਪੋਰਟ ਕੀਤੀ?
ਪੁਲਿਸ ਨੂੰ ਰਿਪੋਰਟ ਕੀਤੀ ਹੈ, ਪੁਲਿਸ ਅਜੇ ਕੋਈ ਸੁਣਵਾਈ ਨਹੀਂ ਕਰਦੀ। ਜੇ ਉਹ ਕਹਿੰਦੇ ਕਰਦੇ ਪਏ ਆ, ਬੰਦੇ ਲੱਭਦੇ ਪਏ ਆ, ਜਿਨ੍ਹਾਂ ਬੰਦਿਆਂ ਦਾ ਰੌਲਾ ਵਾ ਉਹ ਬੰਦੇ ਬਾਹਰ ਵਾ, ਉਹ ਬੰਦੇ ਇੱਥੇ ਨਹੀਂ ਗੇ।
ਕੀ ਕਹਿ ਕੇ ਗਏ ਪੁਲਿਸ ਵਾਲੇ?
ਉਹ ਬੰਦੇ ਇੱਥੇ ਆ, ਉਹ ਬਾਹਰ ਨਹੀਂ ਹੈਗੇ ਗੇ। ਇਹ ਐਵੇਂ ਫਾਲਤੂ ਗੱਲਾਂ ਵਾ ਇਹਨਾਂ ਦੀਆਂ ਸਰਕਾਰਾਂ ਦੀਆਂ। ਸਰਕਾਰਾਂ ਦੀ ਪਾਲਿਸੀਆਂ ਨੇ ਸਾਰਾ ਕੁਛ ਕਰਾਇਆ।
ਤੁਹਾਡੀ ਪਹਿਚਾਣ ਚ ਆਏ ਬੰਦੇ?
ਹਾਂ, ਮੇਰੀ ਪਛਾਣ 'ਚ ਬੰਦੇ ਆ।
ਹਮ।
ਹਾਂ, ਮੈਂ ਪੂਰਾ ਉਹਨਾਂ ਨੂੰ ਪਛਾਣਦੀ ਹਾਂ।
ਹਾਂ। ਨਾਲੇ ਮੇਰੀ ਉਹਨਾਂ ਨੇ ਵਾਲ ਪੱਟੇ ਪਿੱਛੋਂ ਜਾ ਕੇ, ਨਾਲੇ ਮੈਨੂੰ ਆਂਹਦੇ ਮਾਤਾ ਮਾਰ ਦਾਂਗੇ ਤੈਨੂੰ। ਆ ਬਾਂਹ ਤੇ ਦਾਤਰ ਮਾਰਿਆ, ਨਾਲੇ ਨਾਲੇ ਢੂਹੀ 'ਚ ਦਾਤਰ ਮਾਰਿਆ, ਨਾਲੇ ਲੀੜੇ ਪਾੜ ਦਿੱਤੇ।
ਇਹ ਬੀਤੀ ਸ਼ਾਮ ਮਿਤੀ ਤਿੰਨ ਅੱਠ ਵੀਹ ਸੌ ਚੌਵੀ ਨੂੰ ਕਰੀਬ ਅੱਠ ਸਵਾ ਅੱਠ ਵਜੇ ਪਿਪਲੀ ਪਿੰਡ ਦੇ ਵਿੱਚ ਸਵਰਨ ਸਿੰਘ ਜ਼ਿਮੀਂਦਾਰ ਆ, ਉਹਨੇ ਪੁਰਾਣੀ ਪੰਜਾਹ ਸਾਲ ਤੋਂ ਇੱਕ ਜ਼ਮੀਨ ਜਿਹੜੀ ਹੈਗੀ ਆ ਲਈ, ਜਿਹਦੇ ਉੱਤੇ ਉਹ ਕਾਸ਼ਤ ਕਰ ਰਿਹਾ। ਉਹ ਜ਼ਮੀਨ ਅੱਗੋਂ ਕੋਈ ਦੋ ਭਰਾ ਨੇ, ਚਾਚੇ ਤਾਏ ਦੇ ਪੁੱਤ ਭਰਾ ਦਾਰਾ ਸਿੰਘ, ਦਰਬਾਰਾ ਸਿੰਘ, ਤਲਵੰਡੀ ਬੂਟਿਆਂ ਦੇ, ਉਹਨਾਂ ਨੇ ਮੁੱਲ ਲਈ ਆ। ਤੇ ਉਹ ਹੁਣ ਰਾਤ ਇਹ ਜਿਹੜੇ ਦਰਬਾਰਾ ਆਪਣਾ ਸੌਰੀ ਸਵਰਨ ਸਿੰਘ ਦਾ ਮੁੰਡਾ ਬਲਵਿੰਦਰ ਸਿੰਘ ਤੇ ਉਹਦੀ ਨੌਂ ਕਸ਼ਮੀਰ ਕੌਰ ਆਪਣੇ ਘਰ ਸੀਗੀ ਬੱਚੀ ਦੇ ਨਾਲ, ਛੋਟੀ ਨਾਲ। ਉੱਥੇ ਕੋਈ ਜਿਹੜੇ ਹੈਗੇ ਆ ਇਹਨਾਂ ਨੇ ਬੰਦੇ ਭੇਜੇ ਆਪਣੇ ਕਾਫੀ ਵੱਡੀ ਤਾਦਾਦ ਦੇ ਵਿੱਚ, ਤੇ ਜਿਨ੍ਹਾਂ ਬੰਦਿਆਂ ਨੇ ਇਹਨਾਂ ਦੇ ਘਰ ਜਿਹੜਾ ਸੀਗਾ ਉਹ ਕਾਫੀ ਆਣ ਕੇ ਭੰਨ ਤੋੜ ਕੀਤੀ ਤੇ ਬਲਵਿੰਦਰ ਸਿੰਘ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਜਿਹੜੀਆਂ ਹੈਗੀਆਂ ਵਾ ਉਹ ਸੱਟਾਂ ਮਾਰੀਆਂ। ਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ ਉਹਦੇ ਵੀ ਕਾਫੀ ਸੱਟਾਂ ਮਾਰੀਆਂ, ਉਹਦੇ ਕੰਨਾਂ ਦੀਆਂ ਵਾਲੀਆਂ ਵੀ ਜਾਂਦਿਆਂ ਲਾਹ ਕੇ ਲੈ ਗਏ ਘਰੋਂ, ਹੋਰ ਸੋਨੇ ਦੇ ਗਹਿਣੇ, ਕੈਸ਼ ਤੇ ਪ੍ਰਾਪਰਟੀ ਨਾਲ ਰਿਲੇਟਡ ਡਾਕੂਮੈਂਟ ਜਿਹੜੇ ਹੈਗੇ ਆ, ਉਹ ਵੀ ਲੈ ਗਏ ਸੀ ਉਹ। ਤੇ ਮੌਕੇ ਤੇ ਅਸੀਂ ਜਾ ਕੇ ਸਾਰਾ ਕੁਝ ਦੇਖ ਪਰਖ ਕੇ ਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ ਇਹ ਸਿਵਲ ਹਸਪਤਾਲ ਲੋਹੀਆਂ ਦਾਖਲ ਆ, ਇਹਦਾ ਬਿਆਨ ਕਲਮ ਬੰਦ ਕਰਕੇ ਮੁਕੱਦਮਾ ਰਜਿਸਟਰ ਕਰਤਾ ਕਸੂਰਵਾਰ ਵਿਅਕਤੀਆਂ ਦੇ ਖਿਲਾਫ। ਤੇ ਜਿਹੜਾ ਉਹਦਾ ਕਸ਼ਮੀਰ ਕੌਰ ਦਾ ਹਸਬੈਂਡ ਆ ਉਹਦੇ ਸੱਟਾਂ ਜ਼ਿਆਦੀਆਂ ਸੀਗੀਆਂ, ਉਹ ਉਹਨਾਂ ਨੇ ਅਗਾਂਹ ਵੱਡੇ ਹਸਪਤਾਲ ਰੈਫਰ ਕਰਤਾ ਹੈਗਾ। ਉਹਦੀ ਵੀ ਜਦੋਂ ਇਨਫੋਰਮੇਸ਼ਨ ਆਉਂਦੀ ਆ ਤੇ ਅਸੀਂ ਉਹਦਾ ਵੀ ਬਿਆਨ ਕਲਮ ਬੰਦ ਕਰਕੇ ਜਿਹੜਾ ਹੈਗਾ ਬਣਦੀ ਕਰਾਂਗੇ।
ਕਿ ਬੰਦੇ ਨਾਮਜ਼ਦ ਹੋਏ ਕੋਈ?
ਹਾਂਜੀ, ਇਹਦੇ ਵਿੱਚ ਜਿਹੜੇ ਦੋ ਭਰਾ ਦੱਸਿਆ ਤੁਹਾਨੂੰ ਮੈਂ, ਦਾਰਾ ਸਿੰਘ ਤੇ ਦਰਬਾਰਾ ਸਿੰਘ, ਤੇ ਦੋ ਉਹਨਾਂ ਦੇ ਨਾਲ ਹੋਰ ਰਿਸ਼ਤੇਦਾਰ ਉਹਨਾਂ ਦੇ ਚਾਰ।
ਕੋਈ ਹਿਰਾਸਤ 'ਚ ਵੀ ਲੈ ਗਏ?
ਹਾਂਜੀ,
ਹਿਰਾਸਤ ਵਿੱਚ ਵੀ ਲੈ ਗਏ ਕੋਈ ਬੰਦੇ?
ਨਹੀਂ, ਅਜੇ ਤਲਾਸ਼ ਜਾਰੀ ਹੈਗੀ ਆ। ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਵਾ ਉਹ ਬਣਾ ਕੇ ਅਸੀਂ ਉਹਨਾਂ ਦੀ ਤਲਾਸ਼ ਭੇਜੀਆਂ ਤੇ ਜਲਦੀ ਉਹ ਸਾਡੇ ਕੋਲ ਆ ਜਾਣਗੇ ਜੀ, ਫੜ ਲਾਂਗੇ।
ਅਗਾਂਹ ਕੀ ਕਾਰਵਾਈ ਕਰ ਰਹੇ ਨੇ?
ਬਸ ਅੱਗੇ ਮੁਕੱਦਮਾ ਦਰਜ ਕਰਕੇ ਉਹਨਾਂ ਬੰਦਿਆਂ ਨੂੰ ਫੜਾਂਗੇ, ਫੜ ਕੇ ਜਿਹੜਾ ਉਹਨਾਂ ਕੋਲ ਰਿਕਵਰੀ ਕਰਾਂਗੇ ਜਿਹੜੇ ਵੈਪਨ ਯੂਜ਼ ਕੀਤੇ ਉਹਨਾਂ ਨੇ ਵਾਰਦਾਤ ਦੇ ਵਿੱਚ, ਤੇ ਵੱਧ ਤੋਂ ਵੱਧ ਸਜ਼ਾ ਦਿਵਾਵਾਂਗੇ ਉਹਨਾਂ ਨੂੰ, ਇਨਸਾਫ ਦਿਵਾਵਾਂਗੇ।
ਤੁਹਾਡਾ ਜੀ?
ਕਸ਼ਮੀਰ ਤੋਂ।
ਕਿਹੜਾ ਪਿੰਡ ਆ?
ਚੱਕ ਪਿੱਪਲੀ, ਪਿੱਪਲੀ ਕੀ ਚੱਕ ਪਿੱਪਲੀ।
ਵੇਖ ਰਹੇ ਹੋ ਤੁਸੀਂ on air. ਵੱਡੀ ਖਬਰ ਆ ਰਹੀ ਹੈ ਕਪੂਰਥਲਾ ਦੇ ਇਲਾਕੇ ਲੋਹੀਆਂ ਖਾਸ ਤੋਂ, ਜਿੱਥੇ ਪੰਜਾਹ ਤੋਂ ਵੀ ਵੱਧ ਬਦਮਾਸ਼ਾਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਘਰ ਦੇ ਲੋਕਾਂ ਦੇ ਉੱਤੇ ਹਮਲਾ ਕਰ ਦਿੱਤਾ ਹੈ। ਜਾਨਲੇਵਾ ਹਮਲਾ ਹੈ। ਤੇਜ਼ਧਾਰ ਹਥਿਆਰ ਲੈ ਕੇ ਇਹ ਜੋ ਬਦਮਾਸ਼ ਨੇ ਇਸ ਘਰ ਦੇ ਵਿੱਚ ਦਾਖਲ ਹੋਏ ਨੇ ਤੇ ਘਰ ਦਾ ਜੋ ਮਾਲਿਕ ਹੈ ਬਲਵਿੰਦਰ ਸਿੰਘ ਤੇ ਉਸ ਦੀ ਧਰਮਪਤਨੀ ਕਸ਼ਮੀਰ ਕੌਰ ਦੇ ਉੱਤੇ ਵਾਰ ਕੀਤੇ ਨੇ, ਬੁਰੇ ਤਰੀਕੇ ਦੇ ਨਾਲ ਜ਼ਖਮੀ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਬਲਵਿੰਦਰ ਸਿੰਘ ਦੀ ਹਾਲਤ ਬੇਹੱਦ ਨਾਜ਼ੁਕ ਹੈ ਔਰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ ਔਰ ਘਰ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਬੁਰੇ ਤਰੀਕੇ ਦੇ ਨਾਲ ਭੰਨਤੋੜ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਜ਼ਮੀਨ ਦਾ ਕੋਈ ਪੁਰਾਣਾ ਰੌਲਾ ਹੈ ਜੋ ਕਿ ਚੱਲਿਆ ਆ ਰਿਹਾ ਹੈ ਇਸ ਪਰਿਵਾਰ ਦਾ ਔਰ ਉਸੇ ਮਾਮਲੇ ਨੂੰ ਲੈ ਕੇ ਨਾ ਬਦਮਾਸ਼ਾਂ ਵੱਲੋਂ ਇਹ ਹਮਲਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕੁਝ ਪੈਸੇ, ਕੁਝ ਗਹਿਣੇ ਲੈ ਕੇ ਵੀ ਇਹ ਬਦਮਾਸ਼ ਫਰਾਰ ਹੋ ਗਏ ਨੇ। ਇਸ ਤੋਂ ਇਲਾਵਾ ਜੋ ਪ੍ਰਾਪਰਟੀ ਦੇ ਦਸਤਾਵੇਜ਼ ਘਰੇ ਪਏ ਸੀ, ਉਹਨਾਂ ਨੂੰ ਵੀ ਇਹ ਬਦਮਾਸ਼ ਲੈ ਕੇ ਫਰਾਰ ਹੋ ਗਏ ਨੇ। ਇੰਨਾ ਹੀ ਨਹੀਂ, ਇਸ ਪੂਰੇ ਘਟਨਾਕ੍ਰਮ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਔਰ ਸੀਸੀਟੀਵੀ ਦੇ ਵਿੱਚ ਦੇਖਿਆ ਜਾ ਸਕਦਾ ਹੈ ਇੱਕ ਤੋਂ ਬਾਅਦ ਇੱਕ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਬਦਮਾਸ਼ ਇੱਕ ਟੋਲੀ ਬਣਾ ਕੇ ਪਿੰਡ ਦੇ ਵਿੱਚ ਦਾਖਲ ਹੋਏ ਨੇ ਔਰ ਇਸ ਘਰ ਦੇ ਉੱਤੇ, ਇਸ ਪਰਿਵਾਰ ਦੇ ਉੱਤੇ ਹਮਲਾ ਕਰ ਦਿੱਤਾ ਹੈ। ਤਸਵੀਰਾਂ ਪਰਿਵਾਰ ਦੇ ਉੱਤੇ ਹਮਲੇ ਤੋਂ ਬਾਅਦ ਜੋ ਸਾਹਮਣੇ ਆਈਆਂ ਨੇ, ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਸਕਰੀਨ ਤੇ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਅ, ਦੀਵਾਰਾਂ ਭੰਨੀਆਂ ਗਈਆਂ ਨੇ, ਸਮਾਨ ਪੂਰਾ ਖਿਲਾਰ ਦਿੱਤਾ ਗਿਆ ਹੈ, ਰਸੋਈ ਦੇ ਵਿੱਚ ਵੀ ਦਾਖਲ ਹੋਏ ਨੇ ਤੇ ਭੰਨਤੋੜ ਬੁਰੇ ਤਰੀਕੇ ਦੇ ਨਾਲ ਕੀਤੀ ਗਈ ਹੈ, ਸਮਾਨ ਤੋੜ ਦਿੱਤਾ ਗਿਆ ਹੈ ਔਰ ਤੇਜ਼ਧਾਰ ਹਥਿਆਰਾਂ ਦੇ ਨਾਲ ਜੋ ਹਮਲਾ ਕੀਤਾ ਸੀ, ਉਹਨਾਂ ਵਿੱਚੋਂ ਕੁਝ ਹਥਿਆਰ ਜੋ ਨੇ ਉਹ ਜ਼ਮੀਨ ਤੇ ਹੀ ਛੱਡ ਕੇ ਉਹ ਜੋ ਬਦਮਾਸ਼ ਨੇ ਉਹ ਫਰਾਰ ਹੋ ਗਏ ਨੇ। ਫਿਲਹਾਲ ਪੁਲਿਸ ਨੇ ਪੂਰਾ ਮਾਮਲਾ ਦਰਜ ਕਰ ਲਿਆ ਹੈ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਸਾਡੇ ਅ, ਸਹਿਯੋਗੀ ਦੇ ਨਾਲ, ਪਰ ਉਸ ਤੋਂ ਪਹਿਲਾਂ ਅਸੀਂ ਇੱਕ ਵਾਰ ਤੁਹਾਨੂੰ ਇਹ ਪੂਰਾ ਮਾਮਲਾ ਦੱਸ ਦਿੰਦੇ ਹਾਂ ਕਿ ਇਹ ਮਾਮਲਾ ਕੀ ਹੈ। ਦੱਸਿਆ ਜਾ ਰਿਹਾ ਹੈ ਕਿ ਤੇਜ਼ਧਾਰ ਹਥਿਆਰ ਲੈ ਕੇ ਇਹ ਜੋ ਪੰਜਾਹ ਤੋਂ ਵੀ ਵੱਧ ਬਦਮਾਸ਼ ਨੇ ਉਹ ਇੱਕ ਘਰ ਦੇ ਵਿੱਚ ਦਾਖਲ ਹੋਏ ਨੇ ਔਰ ਉਸ ਤੋਂ ਬਾਅਦ ਬੁਰੇ ਤਰੀਕੇ ਦੇ ਨਾਲ ਹਮਲਾ ਕਰ ਦਿੱਤਾ ਹੈ ਘਰ ਦੇ ਲੋਕਾਂ ਦੇ ਉੱਤੇ, ਜਿਨ੍ਹਾਂ ਵਿੱਚੋਂ ਘਰ ਦਾ ਜੋ ਮਾਲਿਕ ਸੀ ਉਹ ਜ਼ਖਮੀ ਹੋ ਗਿਆ ਹੈ ਔਰ ਉਸ ਨੂੰ ਚੰਡੀਗੜ੍ਹ ਹੁਣ ਰੈਫਰ ਕਰ ਦਿੱਤਾ ਗਿਆ ਹੈ ਕਿਉਂਕਿ ਹਾਲਤ ਉਸਦੀ ਬੇਹੱਦ ਖਰਾਬ ਸੀ। ਸਾਡੇ ਸਹਿਯੋਗੀ ਕਪੂਰਥਲਾ ਤੋਂ ਨਿਰਮਲ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਨਿਰਮਲ, ਇਹ ਜੋ ਮਾਮਲਾ ਸਾਹਮਣੇ ਆਇਆ, ਲੋਹੀਆਂ ਖਾਸ ਦਾ ਇੱਕ ਘਰ ਦੇ ਉੱਤੇ ਹਮਲਾ ਕੀਤਾ ਗਿਆ ਹੈ ਕੁਝ ਲੋਕਾਂ ਵੱਲੋਂ, ਦੱਸਿਆ ਜਾ ਰਿਹਾ ਹੈ ਪੰਜਾਹ ਤੋਂ ਵੀ ਵੱਧ ਬਦਮਾਸ਼ ਸੀ। ਆਖਿਰ ਇਹ ਪੂਰਾ ਮਾਮਲਾ ਕੀ ਹੈ, ਰੌਲਾ ਕੀ ਚੱਲ ਰਿਹਾ ਸੀ ਜਿਸ ਦੇ ਚਲਦੇ ਇਹ ਪੂਰਾ ਹਮਲਾ ਹੋਇਆ ਹੈ?
ਇਹ ਮੈਡਮ ਜੀ ਜਿਹੜਾ ਲੋਹੀਆਂ ਖਾਸ ਦੇ ਪਿਪਲੀ ਰਾਤ ਅੱਠ ਵਜੇ ਦਾ ਚਾਲੀ ਤੋਂ ਪੰਜਾਹ ਦੇ ਕਰੀਬ ਜਿਹੜੇ ਸੀਗੇ ਬੰਦੇ, ਇਹ ਉਹਨਾਂ ਦੇ ਘਰੇ ਦੇ ਜਾ ਕੇ।